ਪਹਿਲਾਂ ਇਨਵੈਸਟੀਗੇਸ਼ਨ ਹੋਣੀ ਸੀਗੀ, ਐਪਲੀਕੇਸ਼ਨ ਆਈ ਆ, ਬਿਆਨ ਆਇਆ ਗਿਆ, ਉਹ ਕਿਸੇ ਸੀਨੀਅਰ ਅਫਸਰ ਕੋਲੇ ਜਾਣੀ ਸੀ, ਉਹਨਾਂ ਨੇ ਉਹਦੀ ਇਨਵੈਸਟੀਗੇਸ਼ਨ ਕਰਨੀ ਸੀ। ਭਾਨੇ ਸਿੱਧੂ ਨੂੰ ਬਕਾਇਦਾ ਬੁਲਾਇਆ ਜਾਣਾ ਜ਼ਰੂਰੀ ਸੀ, ਪਰਵਾਨਾ ਜਾਣਾ ਸੀਗਾ, ਇੱਕ ਵਾਰੀ ਜਾਣਾ ਸੀ, ਦੋ ਵਾਰੀ ਜਾਣਾ ਸੀ। ਜੇ ਤੀਸਰੀ ਵਾਰੀ ਵੀ ਨਾ ਉਹ ਉੱਥੇ ਆਉਂਦਾ ਤਾਂ ਉਹਦੇ ਖਿਲਾਫ ਲਿਖ ਦਿੰਦੇ ਵੀ ਇਹਦੇ ਖਿਲਾਫ ਇਹ ਜੁਰਮ ਬਣਦਾ, ਇਸ ਕਰਕੇ ਇਹ ਐਫ ਆਈ ਆਰ ਲੌਜ ਕੀਤੀ ਜਾਂਦੀ ਹੈਗੀ। ਦੋਨੇ ਕੇਸਾਂ ਦੇ ਵਿੱਚ ਇਹ ਪ੍ਰੋਸੀਜਰ ਅਡਾਪਟ ਨਹੀਂ ਕੀਤਾ ਗਿਆ। ਕੋਈ ਵੀ ਜੁਰਮ ਆ ਜਿਹੜਾ ਜਿਹੜਾ ਸੱਤ ਸਾਲ ਤੋਂ ਘੱਟ ਹੈਗਾ, ਉਹਦੇ ਵਿੱਚ ਨੋਟਿਸ ਦੇਣਾ ਜ਼ਰੂਰੀ ਹੁੰਦਾ ਹੈਗਾ। ਇਹਨੂੰ ਨੋਟਿਸ ਦੇਣਾ ਜ਼ਰੂਰੀ ਸੀਗਾ ਵੀ ਤੇਰੇ ਖਿਲਾਫ ਆ ਐਫ ਆਈ ਆਰ ਲੌਜ ਹੋ ਗਈ, ਜਾਂ ਤਾਂ ਸਾਡੇ ਕੋਲੇ ਪੇਸ਼ ਹੋ ਜਾ, ਜਾਂ ਦੇ ਵਕੀਲ ਤੋਂ ਜ਼ਮਾਨਤ ਕਰਾ ਲੈ, ਨਹੀਂ ਤੇਰੇ ਖਿਲਾਫ ਅਸੀਂ ਤੇਰੀ ਗ੍ਰਿਫਤਾਰੀ ਪਾਵਾਂਗੇ। ਪਰ ਜਿਹੜੀ ਇਹ ਗ੍ਰਿਫਤਾਰੀ ਪਾਈ ਗਈ ਆ, ਸਾਰੇ ਤਾਂ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਕਿਵੇਂ ਭਾਨੇ ਨੂੰ ਫੁਸਲਾ ਕੇ, ਕਿਵੇਂ ਉਹਨੂੰ ਗੱਲਾਂ ਦੇ ਵਿੱਚ ਲੈ ਕੇ, ਉਹਨੂੰ ਗਨਮੈਨ ਦੇਣ ਦਾ ਲਾਲਚ ਦੇ ਕੇ ਲਿਜਾਇਆ ਗਿਆ ਤੇ ਉਹਦੀ ਅਰੈਸਟ ਪਾਈ ਗਈ। ਸਮਾਜ ਦੇ ਵਿੱਚ ਉਹਦਾ ਰੁਤਬਾ ਜਿਹੜਾ, ਉਹਨੂੰ ਉਹਦੇ ਕਰੈਕਟਰ ਅਸੈਸੀਨੇਸ਼ਨ ਕਰਕੇ ਉਹਨੂੰ ਡਾਊਨਫਾਲ ਕਰਨਾ ਚਾਹੁੰਦੇ ਨੇ ਵੀ ਇਹਦੇ ਖਿਲਾਫ ਤਿੰਨ ਜਾਂ ਚਾਰ ਜਾਂ ਪੰਜ ਐਫ ਆਈ ਆਰਾਂ ਨੇ ਜੀ। ਦੂਸਰਾ ਉਹਨੇ ਇਹ ਕਹਿਣਾ ਵੀ ਇਹ ਬੰਦਾ ਜੀ ਫਰੌਤੀਆਂ ਵੀ ਲੈਂਦਾ ਜੀ, ਇਹ ਡਰਾਉਂਦਾ ਵੀ ਹੈ ਜੀ, ਇਹ ਹੁਣ ਲੁਟੇਰਾ ਹੋ ਗਿਆ, ਸਨੈਚਿੰਗ ਵੀ ਕਰਨ ਲੱਗ ਗਿਆ ਜੀ, ਇਹਦੇ ਖਿਲਾਫ ਮਾਰ ਕੁੱਟ ਦਾ ਵੀ ਮੁਕੱਦਮਾ ਦਰਜ ਹੈ ਜੀ। ਯਾਨੀ ਕਿ ਉਹਦਾ ਕ੍ਰਿਮੀਨਲ ਰਿਕਾਰਡ ਬਣਾ ਲਿਆ ਸਟੇਟ ਨੇ। ਭਾਨੇ ਸਿੱਧੂ ਵਾਲੇ ਕੇਸ 'ਚ ਵੀ ਇਹੀ ਹੋਇਆ। ਸਭ ਤੋਂ ਪਹਿਲਾਂ ਉਹ 'ਤੇ ਪਰਚਾ ਦਰਜ ਕੀਤਾ ਹੈਗਾ ਤਿੰਨ ਸੌ ਚੁਰਾਸੀ ਦਾ, ਬਲੈਕਮੇਲਿੰਗ ਕਰਕੇ ਫਰੌਤੀ ਲੈਣ ਦਾ, ਠੀਕ ਹੈ ਜੀ। ਦੂਸਰਾ ਪਰਚਾ ਹੁਣ ਇਹਦੇ ਤੇ ਕੀਤਾ ਹੈਗਾ ਚੈਨ ਸਨੈਚਿੰਗ ਦਾ, ਉਹਨੂੰ ਲੁਟੇਰਾ ਬਣਾਤਾ। ਬਾ ਹੁਣ ਤਾਂ ਰੇਪਿਸਟ ਵਾਲੇ ਉਹ ਰਹਿ ਗਏ ਉੱਤੇ ਐਲੀਗੇਸ਼ਨ, ਫਿਰ ਉਹ ਲੱਗਦਾ ਹੁਣ ਉਹਦੀ ਵੀ ਤਿਆਰੀ ਹੈਗੀ। ਜਾਂ ਤਾਂ ਇਹ ਹੋਵੇ ਵੀ ਮੈਂ ਭਾਨੇ ਸਿੱਧੂ ਨੂੰ ਜਾਣਦਾ, ਭਾਨਾ ਸਿੱਧੂ ਮੇਰੇ ਕੋਲੇ ਬੈਠ ਕੇ ਗਿਆ ਸੀਗਾ, ਉਹਨੇ ਮੇਰੀ ਚੈਨ ਦੇਖੀ ਸੀ ਤੇ ਮੈਂ ਮੋਟਰਸਾਈਕਲ ਸਕੂਟਰ ਤੇ ਜਾ ਰਿਹਾ ਸੀ, ਉਹਨਾਂ ਨੇ ਫੇਟ ਮਾਰੀ, ਮੈਨੂੰ ਸੁੱਟਿਆ, ਮੈਨੂੰ ਕੁੱਟਮਾਰ ਕੀਤੀ, ਮੇਰੀ ਸਨੈਚਿੰਗ ਕਰਕੇ ਲੈ ਗਏ। ਫਿਰ ਤਾਂ ਸਟੋਰੀ ਕਿਤੇ ਕਿਤੇ ਹੁੰਦੀ ਸੀ। ਹੁਣ ਹੁਣ ਕੋਈ ਬੰਦਾ ਜਾ ਰਿਹਾ, ਹੁਣ ਤੁਸੀਂ ਇੱਧਰੋਂ ਆਏ ਹੋ ਜਾਂ ਮੈਂ ਇੱਧਰੋਂ ਆਇਆਗਾ, ਹੁਣ ਮੇਰੀ ਜੇਬ 'ਚ ਕੀ ਹੈ ਕਿਸੇ ਨੂੰ ਕੀ ਪਤਾ ਹੈਗਾ, ਜਾਂ ਮੇਰੇ ਗਲ 'ਚ ਕੀ ਹੈ ਕਿਸੇ ਨੂੰ ਕੀ ਪਤਾ ਹੈਗਾ।
ਐਡਵੋਕੇਟ ਸਾਹਿਬ, ਸਵਾਗਤ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿਸ ਤਰ੍ਹਾਂ ਦੇ ਨਾਲ ਮੈਂ ਗੱਲ ਕਰੀ ਆ ਕਿ ਜੇਲ੍ਹ ਉੱਥੇ ਅੰਦਰ ਕੀ ਹੋਇਆ ਸੀ ਆਈ ਏ ਦੇ ਵਿੱਚ ਕੀ, ਉਹ ਤਾਂ ਗੱਲਾਂ ਬੜੀਆਂ ਸਾਹਮਣੇ ਆ ਗਈਆਂ, ਪਰ ਕਾਨੂੰਨੀ ਨੁਕਤੇ ਅੱਜ ਸਮਝਣ ਦੇ ਲਈ ਜ਼ਰੂਰ ਆਇਆ ਤੁਹਾਡੇ ਕੋਲ ਬਾਈ ਕਿ ਦੋ ਚੀਜ਼ਾਂ ਨੇ। ਪਹਿਲੀ ਐਫ ਆਈ ਆਰ ਦਰਜ ਹੁੰਦੀ ਹੈ, ਉਸ ਦੇ ਵਿੱਚ ਅਰੈਸਟ ਪਾਈ ਜਾਂਦੀ ਹੈ, ਜਿਸ ਦਿਨ ਜ਼ਮਾਨਤ ਤੇ ਬਾਹਰ ਆਉਣਾ ਸੀ ਉਸ ਦਿਨ ਦੂਜੀ ਦੇ ਵਿੱਚ ਵੀ ਜਿਹੜਾ ਹੈਗਾ ਰਿਮਾਂਡ ਤੇ ਲਿਜਾਇਆ ਜਾਂਦਾ। ਕਾਨੂੰਨੀ ਨੁਕਤਾ ਕੀ ਕਹਿੰਦਾ ਕਿ ਇਸ ਤਰ੍ਹਾਂ ਦੇ ਨਾਲ ਪੁਲਿਸ ਜਿਹੜੀ ਆ ਉਹ ਸਿੱਧਿਆਂ ਅਰੈਸਟ ਕਰ ਸਕਦੀ ਹੈ ਦੋਸ਼ੀ ਨੂੰ, ਜਾਂ ਕੋਈ ਐਡੀ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਦਸ ਹਜ਼ਾਰ ਦਾ, ਦੂਸਰਾ ਚੈਨੀ ਖੋਹਣ ਦਾ, ਕਿਸ ਤਰ੍ਹਾਂ ਦੇ ਨਾਲ ਰਿਮਾਂਡ ਲੈ ਰਿਮਾਂਡ ਤੇ ਲਿਜਾਣਾ, ਜੋ ਜੋ ਚੀਜ਼ਾਂ ਸਾਹਮਣੇ ਇਹ ਹੋ ਸਕਦੀਆਂ ਨੇ, ਕਾਨੂੰਨ ਕੀ ਕਹਿੰਦਾ ਆ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਭਾਨੇ ਸਿੱਧੂ ਦੇ ਹੱਕ 'ਚ ਜਿਹੜੀ ਆਵਾਜ਼ ਬੁਲੰਦ ਕਰ ਰਹੇ ਹੋ। ਥੋੜ੍ਹਾ ਜਿਹਾ ਮੀਡੀਆ ਰਹਿ ਗਿਆ ਜਿਹੜਾ ਸੱਚ ਦਾ ਸਾਥ ਦੇ ਰਿਹਾ। ਹੁਣ ਗੱਲ ਕਰੀਏ ਜੇ ਇਹ ਦੋ ਭਾਨੇ ਸਿੱਧੂ ਉੱਪਰ ਦੋ ਐਫ ਆਈ ਆਰ ਲੌਜ ਹੁੰਦੀਆਂ ਨੇ, ਇੱਕ ਲੁਧਿਆਣੇ ਸੱਤ ਨੰਬਰ ਡਿਵੀਜ਼ਨ ਦੇ ਵਿੱਚ ਤੇ ਇੱਕ ਸਦਰ ਜਿਹੜੀ ਹੁਣ ਪਟਿਆਲਾ ਰੀਸੈਂਟਲੀ ਕੱਲ੍ਹ ਦਾ ਜਿਹੜਾ ਇਹਨਾਂ ਨੇ ਦਿਖਾਇਆ ਹੋਇਆ ਹੈਗਾ।
ਹੂੰ ਹੂੰ
ਇਹਦੇ ਵਿੱਚ ਜਦ ਅਸੀਂ ਇਹ ਗੱਲ ਹੈਗੀ ਜਿਹੜੇ ਜਿੰਨੇ ਦੋਨੇ ਕੇਸ ਨੇ ਇਹ, ਜਿਹੜੀ ਇੱਕ ਤਾਂ ਆਹ ਐਫ ਆਈ ਆਰ ਆਪਣੇ ਕੋਲੇ ਜਿਹੜੀ ਆਪਾਂ ਸੱਤ ਨੰਬਰ ਡਿਵੀਜ਼ਨ ਦੀ ਹੈਗੀ, ਇਹ ਵੀਹ ਇੱਕ ਦੋ ਹਜ਼ਾਰ ਚੌਵੀ ਦੀ ਹੈ, ਤੇ ਜਿਹੜੀ ਇਹ ਸਦਰ ਵਾਲੀ ਹੈ ਇਹ ਵੀ ਵੀਹ ਇੱਕ ਦੋ ਹਜ਼ਾਰ ਚੌਵੀ ਦੀ ਹੈ।
ਹੂੰ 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 ਹੂੰ
ਯਾਨੀ ਕਿ ਪੁਲਿਸ ਨੂੰ ਇਹ ਗੱਲ ਦਾ ਪਤਾ ਸੀਗਾ ਵੀ ਜਿਹੜੀ ਐਫ ਆਈ ਆਰ ਆ ਵੀ ਪੰਜਾਬ ਦੇ ਵਿੱਚ ਭਾਨੇ ਸਿੱਧੂ ਦੇ ਖਿਲਾਫ ਦੋ ਐਫ ਆਈ ਆਰਾਂ ਹੋ ਗਈਆਂ।
ਹੂੰ
ਆਮ ਤੌਰ ਤੇ ਕੀ ਹੁੰਦਾ ਹੈਗਾ, ਜਦੋਂ ਕੋਈ ਪਰਚਾ ਦਰਜ ਹੁੰਦਾ ਹੈਗਾ, ਔਨ the spot ਕੋਈ ਅਕਰੈਂਸ ਹੁੰਦਾ ਹੈਗਾ, ਬੰਦਾ ਔਨ the spot complaint ਕਰਦਾ ਹੈਗਾ, ਉਹਦੀ ਕੰਪਲੇਂਟ ਦੇ ਉੱਤੇ ਐਫ ਆਈ ਆਰ ਲੌਜ ਹੋ ਜਾਂਦੀ ਹੈਗੀ।
ਹੂੰ
ਜਾਂ ਦੂਸਰਾ ਤਰੀਕਾ ਇਹ ਹੁੰਦਾ ਹੈਗਾ, ਕਿਸੇ ਨਾਲ ਕੋਈ ਨਾ ਕੋਈ ਵਾਕਾ ਹਾਦਸਾ ਵਾਪਰ ਜਾਂਦਾ ਹੈਗਾ, ਉਹ ਫਿਰ ਆਪਦੀ ਐਪਲੀਕੇਸ਼ਨ ਮੂਵ ਕਰਦਾ ਹੈਗਾ ਉੱਥੋਂ ਦੇ ਸੀਨੀਅਰ ਆਫੀਸਰ ਨੂੰ, ਸੀਨੀਅਰ ਆਫੀਸਰ ਉਹਨੂੰ ਐਪਲੀਕੇਸ਼ਨ ਨੂੰ ਕਿਸੇ ਆਪਦੇ ਸਬੋਰਡੀਨੇਟ ਆਫੀਸਰ ਨੂੰ ਇੰਟਰਸਟਮੈਂਟ ਕਰਦੇ ਨੇ, ਫਿਰ ਉਹਦੀ ਇਨਵੈਸਟੀਗੇਸ਼ਨ ਕਰਦੇ ਨੇ। ਜਦੋਂ ਇਨਵੈਸਟੀਗੇਸ਼ਨ ਕਰਦੇ ਨੇ, ਦੋਨੇ ਪਾਰਟੀਆਂ ਬੁਲਾਈ ਜਾਂਦੀਆਂ ਨੇ।
ਹੂੰ
ਭਾਨੇ ਸਿੱਧੂ ਵਾਲੇ ਕੇਸ ਦੇ ਜਿਹੜੇ ਜਿਹੜੇ ਦੋਨੇ ਕੇਸ ਨੇ, ਉਹਨਾਂ ਇੱਕ ਦਾ ਵਾਕਾ ਤਾਂ ਜਿਹੜਾ ਪੱਚੀ ਦਸ ਦਾ ਦਿਖਾਇਆ ਹੋਇਆ ਹੈਗਾ, ਇੱਕ ਦਾ ਵਾਕਾ ਜਿਹੜਾ ਉਹ ਵੀ ਉਹ ਵੀ ਦੂਰ ਦਾ ਵਾਕਾ ਵੀ ਔਨ the spot ਕੁਝ ਨਹੀਂ ਹੋਇਆ ਹੈਗਾ।
ਹੂੰ
ਉਹ ਉਹਦੇ ਵਿੱਚ ਉਹ ਕਿਹਾ ਵੀ ਉਹ ਅਸੀਂ ਤੋਂ ਡਰਦੇ ਮਾਰੇ ਨੇ ਸ਼ਿਕਾਇਤ ਨਹੀਂ ਕੀਤੀ, ਇਹ ਕਹਿੰਦਾ ਮੈਂ ਡਰਦਾ ਮਾਰਾ ਘਰੇ ਆ ਗਿਆ, ਮੈਂ ਗੱਲ ਪਰਿਵਾਰ ਨੂੰ ਦੱਸੀ ਨਹੀਂ ਗੀ।
ਹੂੰ
ਤਾਂ ਇਹਨਾਂ ਦੋਨੇ ਕੇਸਾਂ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਜਿਹੜਾ ਪਰਚਾ ਦਰਜ ਹੋਇਆ ਹੈਗਾ, ਉਹ ਸਿਰਫ ਇੱਕ ਅਧੂਰੀ ਇਨਵੈਸਟੀਗੇਸ਼ਨ ਤੇ ਪਰਚਾ ਦਰਜ ਹੋਇਆ ਹੈਗਾ, ਜਿਹੜੀ ਪ੍ਰੋਸੀਕਿਊਸ਼ਨ ਸਟੋਰੀ ਕਹਿੰਦੀ ਹੈ।
ਹੂੰ ਹੂੰ
ਪ੍ਰੋਸੀਕਿਊਸ਼ਨ ਇਹ ਕਹਿੰਦਾ ਹੈਗਾ ਵੀ ਸਾਡੇ ਕੋਲ ਆਹ ਬੰਦਾ ਆਇਆ, ਇਹਨੇ ਆਹ ਲਿਖਾਇਆ ਤੇ ਅਸੀਂ ਉਹਦੇ ਤੇ ਪਰਚਾ ਦਿੱਤਾ। ਪਰ ਆਮ ਤੌਰ ਤੇ ਕੀ ਹੁੰਦਾ ਹੈਗਾ, ਜਦੋਂ ਕੋਈ ਵੀ ਮਦਈ ਹੁੰਦਾ ਹੈਗਾ, ਕਿਸੇ ਨਾਲ ਕੋਈ ਵੀ ਹਾਦਸਾ ਵਾਪਰ ਜਾਂਦਾ ਹੈਗਾ, ਹਾਦਸਾ ਵਾਪਰਨ ਤੋਂ ਬਾਅਦ ਮੰਨ ਲਓ ਕੋਈ ਲੜਾਈ ਹੋ ਗਈ, ਲੜਾਈ ਵਾਲੇ ਬੰਦੇ ਹਸਪੀਟਲ ਦੇ ਵਿੱਚ ਭਰਤੀ ਹੋ ਗਏ, ਉੱਥੇ ਹਸਪੀਟਲ ਦਾ ਰੁੱਕਾ ਜਾਂਦਾ ਹੈਗਾ, ਆਈ ਉੱਥੇ ਕੋਈ ਵੀ ਆਈਓ ਇਨਵੈਸਟੀਗੇਸ਼ਨ ਅਫਸਰ ਆਉਂਦਾ ਹੈਗਾ, ਉਹ ਬਿਆਨ ਲਿਖਦਾ ਹੈਗਾ, ਉਹਦੇ ਆਧਾਰ ਤੇ ਉੱਥੇ ਐਫ ਆਈ ਆਰ ਲੌਜ ਹੋ ਜਾਂਦੀ ਹੈ। ਇੱਕ ਤਰੀਕਾ ਤਾਂ ਉਹ ਹੁੰਦਾ ਹੈਗਾ। ਇੱਕ ਤਰੀਕਾ ਇਹ ਹੁੰਦਾ ਹੈਗਾ, ਜਿਵੇਂ ਇਹ ਦਿਖਾਇਆ ਬੰਦੇ ਨੇ ਦਿਖਾਇਆ ਹੈਗਾ ਵੀ ਮੇਰੇ ਮੈਂ ਕਦੋਂ ਆ ਰਿਹਾ ਸੀਗਾ ਮੋਟਰ ਸਕੂਟਰ ਤੇ, ਤੇ ਮੈਨੂੰ ਗੱਡੀ ਨੇ ਘੇਰ ਕੇ ਤੇ ਮੇਰੀ ਚੈਨ ਸਨੈਚਿੰਗ ਕਰ ਲਈ, ਜਿਹੜਾ ਉਹਨੇ ਭਾਨੇ ਸਿੱਧੂ ਦੇ ਐਲੀਗੇਸ਼ਨ ਲਾਇਆ ਹੈਗਾ। ਉਸ ਕੇਸ ਦੇ ਵਿੱਚ ਕੀ ਹੈ, ਉਹ ਕਹਿੰਦਾ ਵੀ ਮੈਂ ਬਿਆਨ ਲਿਖਾਉਣ ਜਾ ਰਿਹਾ ਸੀਗਾ। ਉਹਨਾਂ ਕੇਸਾਂ ਦੇ ਵਿੱਚ ਕੀ ਹੁੰਦਾ, ਜਦੋਂ ਡਿਲੇ ਹੋ ਜਾਂਦਾ ਹੈਗਾ, ਕਿਉਂਕਿ ਡਿਲੇ ਦੇ ਉੱਤੇ ਹਾਈ ਕੋਰਟ ਸੁਪਰੀਮ ਕੋਰਟ ਦਾ ਬਹੁਤ ਲਾਅ ਪਿਆ ਹੈਗਾ ਵੀ ਜਦੋਂ ਡਿਲੇ ਮਿਲ ਜਾਂਦਾ ਹੈਗਾ, ਦੋਸ਼ੀਆਂ ਨੂੰ ਆਪਦੀ ਕਹਾਣੀ ਮਨਘੜਤ ਦਾ ਮੌਕਾ ਮਿਲ ਜਾਂਦਾ ਹੈਗਾ, ਤੇ ਜਿਹੜੀ ਕੋਈ ਇਨਵੈਸਟੀਗੇਸ਼ਨ ਏਜੰਸੀ ਹੁੰਦੀ ਆ ਉਹ ਆਪਦੇ ਤਰੀਕੇ ਨਾਲ ਕੰਮ ਕਰਨ ਲੱਗ ਜਾਂਦੀ ਹੈ। ਤਾਂ ਹੀ ਡਿਲੇ ਦੇ ਉੱਤੇ ਸੁਪਰੀਮ ਕੋਰਟ ਤੇ ਹਾਈ ਕੋਰਟ ਦਾ ਬਹੁਤ ਵਾਈਡ ਲੋਟ ਆਫ ਸਾਈਟੇਸ਼ਨਸ ਪਈਆਂ ਨੇ ਇਸ ਦੇ ਉੱਤੇ। ਤਾਂ ਇਸ ਕੇਸ 'ਚ ਕੀ ਹੁੰਦਾ ਹੋਣਾ ਚਾਹੀਦਾ ਸੀਗਾ, ਪਹਿਲਾਂ ਇਨਵੈਸਟੀਗੇਸ਼ਨ ਹੋਣੀ ਸੀਗੀ, ਐਪਲੀਕੇਸ਼ਨ ਆਈ ਆ, ਬਿਆਨ ਆਇਆ ਹੈਗਾ, ਉਹ ਕਿਸੇ ਸੀਨੀਅਰ ਅਫਸਰ ਕੋਲੇ ਜਾਣੀ ਸੀ, ਉਹਨਾਂ ਨੇ ਉਹਦੀ ਇਨਵੈਸਟੀਗੇਸ਼ਨ ਕਰਨੀ ਸੀ। ਭਾਨੇ ਸਿੱਧੂ ਨੂੰ ਬਕਾਇਦਾ ਬੁਲਾਇਆ ਜਾਣਾ ਜ਼ਰੂਰੀ ਸੀ।
ਹੂੰ
ਜੇ ਭਾਨੇ ਸਿੱਧੂ ਨੂੰ ਮਤਲਬ ਕਿ ਇੱਕ ਇੱਕ ਇਹਨਾਂ ਦਾ ਪ੍ਰੋਸੀਜਰ ਹੁੰਦਾ ਹੈਗਾ, ਇਹ ਆਪਦਾ ਇੱਕ ਸੰਮਣ ਜਾਂ ਇਹਨੂੰ ਪਰਵਾਨਾ ਕਹਿੰਦੇ ਆਪਦੀ ਭਾਸ਼ਾ ਦੇ ਵਿੱਚ, ਜਿਹੜੀ ਸਾਡੀ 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 ਇਨਵੈਸਟੀਗੇਸ਼ਨ ਏਜੰਸੀ ਹੈਗੀ, ਉਹ ਜਦੋਂ ਉਹਨੂੰ ਪਰਵਾਨਾ ਜਾਣਾ ਸੀਗਾ, ਇੱਕ ਵਾਰੀ ਜਾਣਾ ਸੀ, ਦੋ ਵਾਰੀ ਜਾਣਾ ਸੀ, ਜੇ ਤੀਸਰੀ ਵਾਰੀ ਵੀ ਨਾ ਉਹ ਉੱਥੇ ਆਉਂਦਾ ਤਾਂ ਉਹਦੇ ਖਿਲਾਫ ਲਿਖ ਦਿੰਦੇ ਵੀ ਇਹਦੇ ਖਿਲਾਫ ਇਹ ਜੁਰਮ ਬਣਦਾ, ਇਸ ਕਰਕੇ ਇਹ ਐਫ ਆਈ ਆਰ ਲੌਜ ਕੀਤੀ ਜਾਂਦੀ ਹੈਗੀ।
ਹੂੰ
ਇਹ ਇਸ ਕੇਸਾਂ ਦੋਨੇ ਕੇਸਾਂ ਦੇ ਵਿੱਚ ਇਹ ਪ੍ਰੋਸੀਜਰ ਅਡਾਪਟ ਨਹੀਂ ਕੀਤਾ ਗਿਆ। ਇੱਥੋਂ ਇਹ ਲੱਗ ਰਿਹਾ ਸੀਗਾ ਵੀ ਵੀ ਤੁਹਾਨੂੰ ਤਾਂ ਫੜ ਕੇ ਅੰਦਰ ਹੀ ਦੇਣਾ ਗਾ।
ਹੂੰ
ਦੂਸਰਾ ਇਹਦੇ ਵਿੱਚ ਗਰੇਵਾਲ ਸਾਹਿਬ ਇਹ ਹੈਗਾ, ਕੋਈ ਵੀ ਜੁਰਮ ਆ ਜਿਹੜਾ ਜਿਹੜਾ ਸੱਤ ਸਾਲ ਤੋਂ ਘੱਟ ਹੈਗਾ, ਉਹਦੇ ਵਿੱਚ ਨੋਟਿਸ ਦੇਣਾ ਜ਼ਰੂਰੀ ਹੁੰਦਾ ਹੈਗਾ।
ਹੂੰ
ਬਹੁਤੇ ਕੇਸ ਬਹੁਤੇ ਸੈਕਸ਼ਨਸ ਇਹੋ ਜਿਹੇ ਹੈਗੇ ਨੇ, ਉਹਨਾਂ ਵਿੱਚੋਂ ਇਹ ਵੀ ਇਹ ਵੀ ਇਹਨਾਂ 'ਚ ਵੀ ਉਹ ਸੈਕਸ਼ਨਸ ਫਾਲ ਕਰਦੇ ਨੇ। ਇਹਨੂੰ ਨੋਟਿਸ ਦੇਣਾ ਜ਼ਰੂਰੀ ਸੀਗਾ ਵੀ ਤੇਰੇ ਖਿਲਾਫ ਆ ਐਫ ਆਈ ਆਰ ਲੌਜ ਹੋ ਗਈ, ਜਾਂ ਤਾਂ ਸਾਡੇ ਕੋਲੇ ਪੇਸ਼ ਹੋ ਜਾ, ਜਾਂ ਦੇ ਵਕੀਲ ਥਰੂ ਜ਼ਮਾਨਤ ਕਰਾ ਲੈ, ਨਹੀਂ ਤੇਰੇ ਖਿਲਾਫ ਅਸੀਂ ਤੇਰੀ ਗ੍ਰਿਫਤਾਰੀ ਪਾਵਾਂਗੇ।
ਹੂੰ
ਪਰ ਜਿਹੜੀ ਇਹ ਗ੍ਰਿਫਤਾਰੀ ਪਾਈ ਗਈ ਆ, ਸਾਰੇ ਤਾਂ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਕਿਵੇਂ ਭਾਨੇ ਨੂੰ ਫੁਸਲਾ ਕੇ, ਕਿਵੇਂ ਉਹਨੂੰ ਗੱਲਾਂ ਦੇ ਵਿੱਚ ਲੈ ਕੇ, ਉਹਨੂੰ ਗਨਮੈਨ ਦੇਣ ਦਾ ਲਾਲਚ ਦੇ ਕੇ ਜਾਂ ਉਹਨੂੰ ਉਹਦੇ 'ਚ ਹਨੇਰੇ ਵਿੱਚ ਰੱਖ ਕੇ ਇਹਨੂੰ ਲਿਜਾਇਆ ਗਿਆ ਤੇ ਉਹਦੀ ਅਰੈਸਟ ਪਾਈ ਗਈ। ਚਲੋ ਜੋ ਹੋਇਆ ਸੀ ਆਈ ਸਾਹਿਬ ਦੇ ਵਿੱਚ ਹੋਇਆ, ਜੋ ਉਹ ਸਾਰਾ ਸਾਰੇ ਲੋਕਾਂ ਨੇ ਇਹ ਗੱਲ ਜੱਗ ਜ਼ਾਹਰ ਹੋ ਗਈ। ਪਰੰਤੂ ਅਸਲ ਦੇ ਵਿੱਚ ਕੀ ਹੈਗਾ, ਭਾਨਾ ਸਿੱਧੂ ਸੀ ਜਿਹੜਾ, ਉਹ ਜੋ ਕੰਮ ਕਰ ਰਿਹਾ ਸੀਗਾ ਉਹ ਇੱਕ ਚੰਗਾ ਕੰਮ ਕਰ ਰਿਹਾ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਹੋ ਸਕਦਾ ਉਹਦੀ ਭਾਸ਼ਾ ਜਿਹੇ ਜਿਹੀ ਮਰਜ਼ੀ ਹੋਵੇ, ਸਾਨੂੰ ਉਸ ਗੱਲ ਨਾਲ ਕੋਈ ਲੈਣ ਦੇਣ ਨਹੀਂ ਹੈ ਤੇ ਨਾ ਹੀ ਸਾਨੂੰ ਉਹਦੇ ਕੋਈ ਸਟਾਈਲ ਤੇ ਕੋਈ ਕਿੰਤੂ ਪਰੰਤੂ ਸੀਗਾ। ਇੱਕ ਬੰਦਾ ਕੰਮ ਕਰ ਰਿਹਾ, ਕਿਸੇ ਲੋੜਵੰਦ ਦੀ ਮਦਦ ਕਰ ਰਿਹਾ ਹੈਗਾ, ਉਹ ਕਦੋਂ ਹੁੰਦੀ ਹੈ? ਜਦੋਂ ਤੁਹਾਡੀ ਜਿਹੜੀ ਮੇਨ ਏਜੰਸੀ ਹੈਗੀ ਸਟੇਟ ਦੀ, ਉਹ ਫੇਲਰ ਹੋ ਜੇ। ਜਿਹੜੇ ਬੰਦਿਆਂ ਨੇ ਏਜੰਟਾਂ ਤੋਂ ਪੈਸੇ ਲੈਣੇ ਸੀਗੇ, ਉਹ ਏਜੰਟਾਂ ਤੋਂ ਤੰਗ ਹੋ ਕੇ ਪੁਲਿਸ, ਉਹ ਪਹਿਲਾਂ ਤਾਂ ਫਸਟ ਆਫ ਆਲ ਤਾਂ ਉਹ ਪੁਲਿਸ ਕੋਲ ਹੀ ਗਏ ਹੋਣਗੇ ਨਾ। ਜਦੋਂ ਉੱਥੋਂ ਉਹਨਾਂ ਨੂੰ ਕੋਈ ਜਸਟਿਸ ਨਹੀਂ ਮਿਲਿਆ ਹੈਗਾ, ਉੱਥੋਂ ਉਹਨਾਂ ਨੂੰ ਕੋਈ ਕੁਝ ਵੀ ਨਹੀਂ ਮਿਲਿਆ ਹੈਗਾ, ਫਿਰ ਉਹ ਭਾਨੇ ਸਿੱਧੂ ਕੋਲੇ ਗਏ। ਫਿਰ ਭਾਨਾ ਸਿੱਧੂ ਉਹਨਾਂ ਨੂੰ ਪੈਸੇ ਦਵਾ ਰਿਹਾ ਹੈਗਾ। ਅੱਜ ਉਹ ਬੰਦੇ ਸਾਰੇ ਭਾਨੇ ਸਿੱਧੂ ਦੀ ਹਿੱਕ ਪਿੱਠ ਦੇ ਪਿੱਛੇ ਖੜ ਗਏ ਵੀ ਹਾਂ, ਇਹਨੇ ਸਾਨੂੰ ਪੈਸੇ ਦਵਾਏ ਨੇ, ਕੋਈ ਮਾੜਾ ਕੰਮ ਨਹੀਂ ਕਰਿਆ ਹੈਗਾ। ਤਾਂ ਇਹ ਸਰਕਾਰਾਂ ਉਦੋਂ ਕੀ ਕਰਦੀਆਂ ਨੇ? ਅਜਿਹੇ ਬੰਦਿਆਂ ਨੂੰ ਰੋਕਣ ਵਾਸਤੇ ਆਪਦੀ ਹੇਠੀ ਮੰਨਦੀਆਂ ਨੇ, ਤਾਂ ਇੱਕ ਬੰਦੇ ਦੀ ਕਰੈਕਟਰ ਅਸੈਸੀਨੇਸ਼ਨ ਕਰਨੀ ਸ਼ੁਰੂ ਕਰ ਦਿੰਦੀਆਂ ਨੇ। ਜਿਸ ਤਰ੍ਹਾਂ ਹੁਣ ਸਮਾਜ ਦੇ ਵਿੱਚ ਕੁਛ ਕੁ ਅਜਿਹੇ ਕ੍ਰਾਈਮ ਨੇ ਜਿਹੜਾ ਉਹ ਚਾਰ ਸੌ ਵੀਹ, ਬਲੈਕਮੇਲਿੰਗ, ਗੈਂਬਲਿੰਗ, ਠੀਕ ਹੈ, ਰੇਪਿਸਟ ਦੇ ਜਿਹੜੇ ਜਿਹੜੇ ਲੋਕਾਂ ਤੇ ਚਾਰਜਸ ਲੱਗਦੇ ਨੇ, ਸਮਾਜ ਉਹਨੂੰ ਚੰਗੀਆਂ ਨਜ਼ਰਾਂ ਨਾਲ ਨਹੀਂ ਦੇਖਦਾ ਹੈਗਾ। ਤੇ ਇਹ ਭਾਨੇ ਸਿੱਧੂ ਵਾਲੇ ਕੇਸ 'ਚ ਵੀ ਇਹੀ ਹੋਇਆ। ਸਭ ਤੋਂ ਪਹਿਲਾਂ ਉਹ ਤੇ ਪਰਚਾ ਦਰਜ ਕੀਤਾ ਹੈਗਾ ਤਿੰਨ ਸੌ ਚੁਰਾਸੀ ਦਾ, ਬਲੈਕਮੇਲਿੰਗ ਕਰਕੇ ਫਿਰੌਤੀ ਲੈਣ ਦਾ, ਠੀਕ ਹੈ ਜੀ। ਦੂਸਰਾ ਪਰਚਾ ਹੁਣ ਇਹਦੇ ਤੇ ਕੀਤਾ ਹੈਗਾ ਚੈਨ ਸਨੈਚਿੰਗ ਦਾ, ਉਹਨੂੰ ਲੁਟੇਰਾ ਬਣਾਤਾ। ਬਾ ਹੁਣ ਤਾਂ ਰੇਪਿਸਟ ਵਾਲੇ ਉਹ ਰਹਿ ਗਏ ਉਹਤੇ ਐਲੀਗੇਸ਼ਨ, ਫਿਰ ਉਹ ਲੱਗਦਾ ਹੁਣ ਉਹਦੀ ਵੀ ਤਿਆਰੀ ਹੈਗੀ। ਤੁਸੀਂ ਦੇਖੋ ਇਹਨਾਂ ਤਿੰਨੇ ਜਿਹੜੇ ਦੋ ਕੇਸ ਹੋਏ ਨੇ, ਇਹ ਤਿੰਨ ਓਕਰੈਂਸ ਹੋਏ ਸੀਗੇ। ਭਾਨਾ ਸਿੱਧੂ ਲੁਧਿਆਣੇ ਜਾਂਦਾ ਹੈਗਾ, ਭਾਨਾ ਸਿੱਧੂ ਪਟਿਆਲੇ ਜਾਂਦਾ ਹੈਗਾ ਤੇ ਭਾਨਾ ਸਿੱਧੂ ਸ਼ਾਇਦ ਮੇਬੀ ਮੋਹਾਲੀ ਵੀ ਜਾਂਦਾ ਹੈਗਾ। ਤੇ ਇਹ ਤਿੰਨੇ ਤਿੰਨ ਜਿਹੜੇ ਏਜੰਟਾਂ ਦੇ ਉਹ ਦਫ਼ਤਰਾਂ ਦੇ ਵਿੱਚ ਗਿਆ ਜਾਂ ਉੱਥੇ ਉਹਨੇ ਜਾ ਕੇ ਉਹਨਾਂ ਦੀ ਬੰਦੇ ਦੀ ਮੰਗ ਰੱਖੀ, ਜਾਂ ਚਲੋ ਜਿਹੜਾ ਉਹਦਾ ਸਟਾਈਲ ਸੀ ਉਹਨੇ ਉਹ ਅਡਾਪਟ ਕੀਤਾ, ਉਹ 'ਚ ਕੋਈ ਉਹ ਨਹੀਂਗਾ। ਪਰ ਹੁਣ ਤੁਸੀਂ ਦੇਖੋ ਵੀ ਉਹ ਤੇ ਲੁਧਿਆਣੇ ਵੀ ਪਰਚਾ ਹੋ ਗਿਆ, ਪਟਿਆਲੇ ਵੀ ਪਰਚਾ ਦਰਜ ਹੋ ਗਿਆ, ਹੁਣ ਫਿਰ ਇਕੱਲਾ ਮੋਹਾਲੀ ਰਹਿ ਗਿਆ। ਹੁਣ ਲੱਗਦਾ ਹੈ ਵੀ ਮੋਹਾਲੀ ਪਰਚਾ ਦਰਜ ਹੋਊਗਾ ਉਹਦੇ ਤੇ।
ਅੱਛਾ, ਇੱਕ ਚੀਜ਼ ਹੋਰ ਆ ਜਿਹੜੀ ਸਵਾਲਾਂ ਦੇ ਘੇਰੇ ਦੇ ਵਿੱਚ ਜਿਹੜਾ ਸਵਾਲੀਆ ਚਿੰਨ੍ਹ ਖੜਾ ਕਰਦੀ ਆ, ਖਾਸ ਕਰਕੇ ਦੋਨਾਂ ਐਫ ਆਈ ਆਰ ਦੇ ਉੱਪਰ, ਜਿਸ ਤਰ੍ਹਾਂ ਦੇ ਨਾਲ ਤੁਸੀਂ ਵਕੀਲ ਸਾਹਿਬ ਗੱਲਬਾਤ ਕੀਤੀ ਹੈ ਕਿ ਇੱਕ ਵਾਰਦਾਤ ਪਹਿਲੇ ਦਿਨ ਬਹੁਤ ਪਹਿਲਾਂ ਦੀ ਆ ਜਿਹੜੀ ਇੰਦਰਜੀਤ ਕੌਰ ਦੇ ਵਾਲੀ ਜਿਹੜੀ ਐਫ ਆਈ ਆਰ ਦਰਜ ਹੁੰਦੀ ਆ, ਦੂਸਰੀ ਐਫ ਆਈ ਆਰ ਜਿਹੜੀ ਆ ਉਹ ਉਹ ਰੀਸੈਂਟਲੀ ਦਿਖਾਈ ਗਈ ਆ। ਪਰ ਇੱਕ ਚੀਜ਼ ਹੋਰ ਆ, ਪਰਚਾ ਸੇਮ ਡੇ ਦੇ ਉੱਪਰ, ਪਰਚਾ ਜਿਹੜਾ ਸੇਮ ਡੇਟ ਦੇ ਉੱਪਰ ਦਰਜ ਹੋਣਾ, ਤੁਹਾਨੂੰ ਨਹੀਂ ਲੱਗਦਾ ਵੀ ਇਹ ਵੀ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਖੜਾ ਕਰਦਾ ਜਾਂ ਆਪਸ ਦੇ ਵਿੱਚ ਕੋਈ ਨਾ ਕੋਈ ਕਨੈਕਸ਼ਨ ਜਿਹੜਾ ਹੈਗਾ ਉਹ ਬਿਲਡ ਕਰ ਰਿਹਾ?
ਇਸ ਤੋਂ ਵੱਡੀ ਪਲੈਨਿੰਗ ਕੀ ਹੋਊਗੀ?
ਹੂੰ
ਬੰਦੇ ਦੇ ਖਿਲਾਫ ਦੋ ਐਫ ਆਈ ਆਰ ਲੌਜ ਹੁੰਦੀਆਂ ਨੇ, ਸੇਮ ਡੇ ਹੁੰਦੀਆਂ ਨੇ।
ਹੂੰ ਹੂੰ
ਉਹਨੂੰ ਉਸ ਐਫ ਆਈ ਆਰ ਜਿਹੜੀ ਤਿੰਨ ਸੌ ਚੁਰਾਸੀ ਸੈਕਸ਼ਨ ਵਾਲੀ ਐਫ ਆਈ ਆਰ ਆ, ਉਹ ਜਦੋਂ ਉਹ ਹੁੰਦੀ ਆ ਉਹਦੇ 'ਚ ਉਹਨੂੰ ਫੜ ਕੇ ਲੈ ਜਾਂਦੇ ਨੇ, ਦੋ ਦਿਨ ਦਾ ਪੁਲਿਸ ਰਿਮਾਂਡ ਦਿੰਦੇ ਨੇ।
ਹੂੰ ਹੂੰ
ਈਵਨ ਕਿ ਉਹ ਬੰਦਾ ਤਿੰਨ ਤਿੰਨ ਕੁ ਦਿਨ ਜੇਲ੍ਹ ਜੁਡੀਸ਼ੀਅਲ ਕਸਟਡੀ 'ਚ ਵੀ ਰਿਹਾ ਹੈਗਾ।
ਹੂੰ
ਉਹ ਡਿਊਰਿੰਗ ਪੈਂਡੈਂਸੀ ਵੀ ਉਹਦੀ ਬੇਲ ਹੋਣ ਤੋਂ ਪਹਿਲਾਂ ਜੇ ਤਾਂ ਉਹਨੂੰ ਪ੍ਰੋਡਕਸ਼ਨ ਵਾਰੰਟਾਂ ਤੇ ਲੈ ਜਾਂਦੇ ਫਿਰ ਤਾਂ ਅਸੀਂ ਮੰਨ ਲੈਂਦੇ ਵੀ ਠੀਕ ਆ, ਜਿਹੜਾ ਪਰਚਾ ਹੋਇਆ ਸਹੀ ਹੋਇਆਗਾ।
ਹੂੰ ਹੂੰ ਹੂੰ
ਪਰ ਜਦੋਂ ਉਹਦੀ ਬੇਲ ਹੁੰਦੀ ਹੈ, ਜਦੋਂ ਉਹਨੇ ਬਾਹਰ ਆਉਣਾ ਜਦੋਂ ਉਹਨੇ ਬਾਹਰ ਆਉਣਾਗਾ ਤੇ ਉਹਨੂੰ ਗਿਆਰਾਂ ਵਜੇ ਜਾ ਕੇ ਪ੍ਰੋਡਕਸ਼ਨ ਵਾਰੰਟਾਂ ਰਾਹੀਂ ਉਹਨੂੰ ਉੱਥੋਂ ਲੈ ਆਉਂਦੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹਨੂੰ ਅਸੀਂ ਬਾਹਰ ਨਹੀਂ ਨਿਕਲਣ ਦੇਣਾ ਹੈਗਾ।
ਹਾਂ, ਸਾਢੇ ਤਿੰਨ ਬਾਹਰ ਆਉਣਾ। ਹੂੰ
ਉਹਦਾ ਕਾਰਨ ਕੀ ਆ, ਉਹਦਾ ਸਰਕਾਰ ਨੂੰ ਪਤਾ ਜਾਂ ਇਨਵੈਸਟੀਗੇਸ਼ਨ ਏਜੰਸੀ ਨੂੰ ਪਤਾ ਹੈਗਾ, ਉਹ 'ਤੇ ਅਸੀਂ ਕੋਈ ਸਵਾਲ ਨਹੀਂ ਕਰ ਸਕਦੇ। ਪਰੰਤੂ ਇੱਕ ਗੱਲ ਜੱਗ ਜ਼ਾਹਰ ਹੋ ਗਈ ਵੀ ਭਾਨੇ ਸਿੱਧੂ ਨੂੰ ਇਹ ਅੰਦਰ ਰੱਖਣਾ ਚਾਹੁੰਦੇ ਨੇ।
ਹੂੰ।
ਵੱਡੀ ਗੱਲ ਸਮਾਜ ਦੇ ਵਿੱਚ ਉਹਦਾ ਰੁਤਬਾ ਜਿਹੜਾ ਉਹਨੂੰ ਉਹਦੇ ਕਰੈਕਟਰ ਅਸੈਸੀਨੇਸ਼ਨ ਕਰਕੇ ਉਹਨੂੰ ਡਾਊਨਫਾਲ ਕਰਨਾ ਚਾਹੁੰਦੇ ਨੇ, ਪਰ ਲੋਕਾਂ ਨੂੰ ਸਮਝ ਇਹ ਆ ਗਈ।
ਹੂੰ ਹੂੰ ਹੂੰ
ਤੁਸੀਂ ਦੇਖੋ ਅੱਜ ਪੰਜਾਬ ਦੇ ਬਹੁਤੇ ਪਿੰਡਾਂ ਦੇ ਵਿੱਚ ਇਕੱਠ ਵੀ ਹੋਏ ਨੇ, ਠੀਕ ਹੈ, ਉਨੱਤੀ ਤਰੀਕ ਨੂੰ ਉਹਦੇ ਉੱਤੇ ਇਕੱਠ ਵੀ ਰੱਖਿਆ ਹੋਇਆ ਹੈਗਾ।
ਹੂੰ ਹੂੰ
ਤੇ ਇਸ ਗੱਲ ਦੀ ਜਿਹੜੀ ਵੱਡੀ ਜਿਹੜੀ ਇਹ ਮੋਹਰ ਲੱਗ ਰਹੀ ਹੈ ਵੀ ਇਹ ਇਹ ਹੁਣ ਬੱਚੇ ਬੱਚੇ ਨੂੰ ਪਤਾ ਲੱਗ ਗਿਆ।
ਹੂੰ ਹੂੰ
ਇਹਨਾਂ ਨੇ ਸਟਾਰਟਿੰਗ ਕੀਤੀ ਸੀ ਖਹਿਰਾ ਸਾਹਿਬ ਤੋਂ।
ਬਿਲਕੁਲ।
ਸੁਖਪਾਲ ਖਹਿਰਾ ਜੀ ਦਾ ਜਦੋਂ ਬਾਹਰ ਆਉਣਾ ਸੀ, ਉਹਨਾਂ ਨੇ ਉਹਨਾਂ ਦੇ ਉੱਪਰ ਕਿਹੜਾ ਪਰਚਾ ਦਰਜ ਕਰਦੇ ਨੇ?
ਹੂੰ
ਵੀ ਥ੍ਰੈਟ ਕਰਨ ਦਾ।
ਹੂੰ ਬਿਲਕੁਲ।
ਚਾਹੇ ਉਹ 'ਤੇ ਤਿੰਨ ਦਿਨ ਲੱਗੇ ਨੇ, ਚਾਰ ਦਿਨ ਲੱਗੇ ਨੇ, ਕਿਉਂਕਿ ਉਹ ਲੰਮੇ ਵਕਫੇ ਤੋਂ ਬਾਅਦ ਉਹਨਾਂ ਨੇ ਬਾਹਰ ਆਉਣਾ ਸੀਗਾ।
ਹੂੰ ਹੂੰ
ਵੀ ਪਰਚਾ ਸਿੰਪਲ ਪਰਚਾ ਕਰਕੇ ਉਹ ਥ੍ਰੈਟ ਕਰਨ ਦਾ ਮਤਲਬ ਇਹ ਨਹੀਂ ਸੀਗਾ, ਉਹ ਥ੍ਰੈਟ ਕਰਨ ਦਾ ਮਤਲਬ ਇਹ ਸੀਗਾ ਇੱਕ ਤਾਂ ਉਹਦਾ ਰਿਕਾਰਡ ਬਣਾਉਣਾ ਵੀ ਇਹ ਬੰਦਾ ਹੈ ਕੀ ਚੀਜ਼ ਹੈ।
ਹੂੰ ਹੂੰ
ਪਹਿਲਾਂ ਉਹ 'ਤੇ ਐਨ ਡੀ ਪੀ ਐਸ ਦਾ ਪਰਚਾ ਦਰਜ ਕਰਤਾ, ਫਿਰ ਵੀ ਉਹ ਐਨ ਡੀ ਪੀ ਐਸ ਐਕਟ ਤੋਂ ਬਾਅਦ ਵੀ ਜਿਹੜੇ ਇਹ ਜਿੰਨੇ ਇਹ ਐਫ ਆਈ ਆਰ ਦੇ ਵਿੱਚ ਗਵਾਹ ਨੇ ਜਾਂ ਹੋਰ ਨੇ, ਉਹਨਾਂ ਨੂੰ ਥ੍ਰੈਟ ਕਰ ਰਹੇ ਨੇ ਜੀ। ਇਹ ਉਹਦਾ ਕਾਰਨ ਇਹ ਆ, ਜਦੋਂ ਪ੍ਰੋਸੀਕਿਊਸ਼ਨ ਕੋਲੇ ਕੁਝ ਵੀ ਅਦਾਲਤ ਦੇ ਵਿੱਚ ਬੋਲਣ ਨੂੰ ਨਾ ਹੋਵੇ, ਜਿਵੇਂ ਹੁਣ ਭਾਨੇ ਸਿੱਧੂ ਵਾਲੇ ਕੇਸ ਦੇ ਵਿੱਚ ਇਸ ਤੋਂ ਪਹਿਲਾਂ ਉਹਨਾਂ ਕੋਲ ਬੋਲਣ ਨੂੰ ਕੁਝ ਨਹੀਂ ਸੀ, ਠੀਕ ਹੈ।
ਹੂੰ ਹੂੰ ਬਿਲਕੁਲ।
ਉੱਥੇ ਜਿਹੜੇ ਉਹਨਾਂ ਦੇ ਵਕੀਲ ਨੇ ਜਾਂ ਉਹਦੇ ਪੱਖੀ ਵਕੀਲ ਨੇ, ਉਹਨਾਂ ਨੇ ਗੱਲ ਕਹਿਣੀ ਸੀ ਵੀ ਅਸੀਂ ਆਹ ਕੰਮ ਕਰ ਰਹੇ ਹਾਂ ਜੀ, ਅਸੀਂ ਤੁਹਾਡੀ ਵੀਡੀਓ ਦਿਖਾ ਸਕਦੇ ਹਾਂ, ਤੁਹਾਨੂੰ ਡਾਇਲੋਗਸ ਦਿਖਾ ਸਕਦੇ ਹਾਂ ਵੀ ਅਸੀਂ ਭਾਨੇ ਸਿੱਧੂ ਦਾ ਜਿਹੜਾ ਸਾਡਾ ਕੰਮ ਕਰ ਰਿਹਾ ਉਹ ਸਿਰਫ ਤੇ ਸਿਰਫ ਜਿਹੜੇ ਲੋਕਾਂ ਦੇ ਰੁਪਈਏ ਦੱਬੇ ਹੋਏ ਨੇ ਉਹ ਰੁਪਈਏ ਮੜਵਾਉਣ 'ਚ ਹੈਲਪ ਕਰ ਰਿਹਾ, ਇੰਨੀ ਗੱਲ ਸੀ।
ਹੂੰ ਹੂੰ ਹੂੰ
ਉਹ ਉਹ ਤਿੰਨ ਸੌ ਚੁਰਾਸੀ ਵਾਲੀ ਐਫ ਆਈ ਆਰ ਤੋਂ ਪਹਿਲਾਂ ਪ੍ਰੋਸੀਕਿਊਸ਼ਨ ਕੋਲੇ ਯਾਨੀ ਸਟੇਟ ਕੋਲੇ ਭਾਨੇ ਸਿੱਧੂ ਦੇ ਖਿਲਾਫ ਬੋਲਣ ਵਾਸਤੇ ਕੱਖ ਨਹੀਂ ਸੀ।
ਹੂੰ
ਅੱਜ ਹੁਣ ਉਹਨਾਂ ਕੋਲੇ ਕੀ ਆ? ਕੱਲ੍ਹ ਨੂੰ ਹੁਣ ਜਦੋਂ ਤਿੰਨ ਸੌ ਉਨਾਸੀ ਬੀ ਦੇ ਵਿੱਚ ਬੇਲ ਫਾਈਲ ਕਰਾਂਗੇ, ਉੱਥੇ ਉਹਨਾਂ ਨੇ ਕੀ ਕਰਨਾ ਗਾ, ਲਿਸਟ ਆਫ ਕੇਸਿਸ ਦੇਣਗੇ ਪਹਿਲਾਂ ਤਾਂ ਵੀ ਇਹਦੇ ਖਿਲਾਫ ਤਿੰਨ ਜਾਂ ਚਾਰ ਜਾਂ ਪੰਜ ਐਫ ਆਈ ਆਰਾਂ ਨੇ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਦੂਸਰਾ ਉਹਨਾਂ ਨੇ ਇਹ ਕਹਿਣਾ ਵੀ ਇਹ ਬੰਦਾ ਜੀ ਫਰੌਤੀਆਂ ਵੀ ਲੈਂਦਾ ਜੀ, ਇਹ ਡਰਾਉਂਦਾ ਵੀ ਹੈ ਜੀ, ਇਹ ਹੁਣ ਲੁਟੇਰਾ ਹੋ ਗਿਆ, ਸਨੈਚਿੰਗ ਵੀ ਕਰਨ ਲੱਗ ਗਿਆ ਜੀ, ਇਹਦੇ ਖਿਲਾਫ ਮਾਰ ਕੁੱਟ ਦਾ ਵੀ ਮੁਕੱਦਮਾ ਦਰਜ ਹੈ ਜੀ।
ਹੂੰ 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 ਹੂੰ
ਯਾਨੀ ਕਿ ਉਹਦਾ ਕ੍ਰਿਮੀਨਲ ਰਿਕਾਰਡ ਬਣਾ ਲਿਆ ਸਟੇਟ ਨੇ।
ਤਾਂ ਬਾਬ ਤੁਹਾਡੇ ਕਹਿਣ ਦੇ ਅਨੁਸਾਰ ਵੀ ਇੱਕ ਕ੍ਰਿਮੀਨਲ ਦੀ ਕੈਟੇਗਰੀ ਦੇ ਵਿੱਚ ਸੂਚੀ ਦੇ ਵਿੱਚ ਸ਼ਾਮਿਲ ਕਰਨ ਦੇ ਲਈ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਤਾਂ ਜੋ ਵੀ ਅੱਗੇ ਉਹਦੇ ਕੇਸ ਨੂੰ ਹੋਰ ਖੋਖਲਾ ਕੀਤਾ ਜਾ ਸਕੇ।
ਬਿਲਕੁਲ ਐਗਜ਼ੈਕਟਲੀ ਇਹ ਇਹ ਸ਼ਬਦ ਬਿਲਕੁਲ ਤੁਹਾਡੇ ਸਹੀ ਨੇ ਵੀ ਉਹਦਾ ਕ੍ਰਿਮੀਨਲ ਰਿਕਾਰਡ ਬਣਾ ਲਿਆ।
ਹੂੰ
ਹੁਣ ਅਦਾਲਤ ਅਦਾਲਤਾਂ ਨੇ ਕੀ ਦੇਖਣਾ ਹੁੰਦਾ ਹੈਗਾ?
ਹੂੰ
ਅਦਾਲਤਾਂ ਇਹ ਵੀ ਦੇਖਦੀਆਂ ਨੇ ਵੀ ਬੰਦੇ ਦੇ ਖਿਲਾਫ ਹੋਰ ਐਫ ਆਈ ਆਰ ਕਿੰਨੀਆਂ ਕੁ ਨੇ, ਕਿਉਂਕਿ ਹੁਣ ਇੱਕ ਤਾਂ ਹੁਣ ਜਿਵੇਂ ਇਹਨਾਂ ਨੇ ਹੁਣ ਸੀਰੀਜ਼ ਬਣਾਤੀ ਐਫ ਆਈ ਆਰ ਦੀ, ਦੋ ਐਫ ਆਈ ਆਰ ਲਗਾਤਾਰ ਹੋ ਗਈਆਂ, ਇੱਕ ਐਫ ਆਈ ਆਰ ਪਹਿਲਾਂ S C S T act ਵਾਲੀ ਹੋਈ ਸੀਗੀ ਵੀ ਉਹ ਸੀਰੀਜ਼ ਬਣਾਤੀ ਉਹਦੀ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਹੁਣ ਸਟੇਟ ਕੋਲੇ ਬੋਲਣ ਨੂੰ ਇਹ ਗੱਲ ਆ ਗਈ ਵੀ ਵੀ ਭਾ ਵੀ ਜਿਹੜਾ ਭਾਨਾ ਸਿੱਧੂ ਜੀ ਕ੍ਰਿਮੀਨਲ ਮਾਈਂਡਡ ਕ੍ਰਿਮੀਨਲ ਪਰਸਨ, ਇਹ ਇਹ ਸਿੱਧੀ ਜਿਹੀ ਗੱਲ ਹੁਣ ਸਟੇਟ ਨੇ ਆਪਦੇ ਰਿਕਾਰਡ ਦੇ ਵਿੱਚ ਲੈ ਆਂਦੀ।
ਹੂੰ ਹੂੰ
ਹੁਣ ਜਦੋਂ ਕੱਲ੍ਹ ਨੂੰ ਅਸੀਂ ਬੇਲ 'ਤੇ ਬਹਿਸ ਕਰਾਂਗੇ ਜਾਂ ਫਾਈਨਲ ਆਰਗੂਮੈਂਟਸ ਕਰਾਂਗੇ ਜਾਂ ਇੱਕ ਤਰੀਕੇ ਨਾਲ ਆਪਾਂ ਲਾ ਲਈਏ ਵੀ ਜੇ ਭਾਨਾ ਸਮਾਜ 'ਚ ਵਿਚਰੂਗਾ, ਠੀਕ ਹੈ, ਲੋਕ ਉਹਨੂੰ ਕਿਹੜੀ ਨਿਗਾਹ ਨਾਲ ਦੇਖਣਗੇ?
ਹੂੰ ਹੂੰ ਹੂੰ
ਵੈਸੇ ਤਾਂ ਦੇਖੋ ਉਹਦੀ ਛਵੀ ਬਹੁਤ ਵਧੀਆ ਬਣ ਗਈ, ਚੰਗੀ, ਅੱਜ ਉਹਦੀ ਇਹ ਛਵੀ ਬਣ ਗਈ ਵੀ ਇਹ ਬੰਦਾ ਹੱਕ ਸੱਚ ਵਿੱਚ ਲੜਦਾ ਸੀ ਯਾਰ, ਤੇ ਅੱਜ ਇਹਨੂੰ ਸਰਕਾਰ ਨੇ ਆਹ ਤਸੀਹਾ ਦਿੱਤਾ।
ਹੂੰ ਹੂੰ ਜਾਂ ਫਿਰ ਇਹ ਵੀ ਕਹਿ ਸਕਦਾ ਵੀ ਟਰੋਲ ਕਰਨ ਵਾਲਿਆਂ ਨੂੰ ਦੋ ਚਾਰ ਮੁੱਦੇ ਹੋਰ ਮਿਲ ਗਏ ਕਿ ਇਸ ਨਾਂ ਦੇ ਨਾਲ ਹੋ ਸਕਦਾ ਉਹਨੂੰ ਕੱਲ ਤੋਂ ਜਾਂ ਪਰਸੋਂ ਟਰੋਲ ਕੀਤਾ ਜਾਵੇ ਜਦੋਂ ਉਹ ਬਾਹਰ ਵਿਚਰੂਗਾ।
ਬਿਲਕੁਲ ਵਿੱਚ ਬਹੁਤ ਕਾਲੀਆਂ ਭੇਡਾਂ ਹੁੰਦੀਆਂ ਨੇ, ਕੋਈ ਇਹ ਨਹੀਂ ਹੈਗਾ ਵੀ ਸਾਰੇ ਭਾਨੇ ਸਿੱਧੂ ਨੂੰ ਪਿਆਰ ਕਰਦੇ ਨੇ, ਕੁਛ ਬੰਦੇ ਫੇਮ ਲੈਣ ਦੇ ਮਾਰੇ, ਕੁਛ ਦਾ ਕੋਈ ਨਿੱਜੀ ਮਫਾਦ ਹੁੰਦਾ, ਕੋਈ ਕੋਈ ਸਰਕਾਰ ਦਾ ਇਨਫੋਰਮਰ ਹੁੰਦਾ, ਕੋਈ ਸਰਕਾਰ ਦੀ ਪਿੱਠ ਥਪਾਉਂਦਾ ਹੁੰਦਾ।
ਹਾਂ ਹਾਂ ਹੂੰ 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 ਹੂੰ
ਇਸ ਕਰਕੇ ਇਹ ਨਹੀਂ ਹੈਗਾ ਵੀ ਵੀ ਸਾਰੇ ਬੰਦੇ ਭਾਨੇ ਸਿੱਧੂ ਦੇ ਹੱਕ 'ਚ ਜਾਣਗੇ, ਪਰ ਟਰੋਲ ਕਰਨ ਵਾਲੇ ਬੰਦਿਆਂ ਨੂੰ ਆਪਦੀ ਦਸ ਮਿੰਟ ਦੀ ਵੀਹ ਮਿੰਟ ਦੀ ਇੱਕ ਵੀਡੀਓ ਬਣਾਉਣ ਦਾ ਮੌਕਾ ਮਿਲ ਗਿਆ।
ਹੂੰ ਹੂੰ
ਜਿਵੇਂ ਇੱਕ ਪਿੱਛੇ ਜਿਹੇ ਇੱਕ ਇੱਕ ਲੜਕੀ ਹੈ ਤੇ ਇੱਕ ਸ਼ਾਇਦ ਇੱਧਰੋਂ ਮਾਝੇ ਦੇ ਵਿੱਚੋਂ ਕੋਈ ਕੋਈ ਬ੍ਰਦਰ ਭਰਾ ਹੈਗਾ ਆਪਣਾ, ਉਹ ਵੀ ਇਹ ਗੱਲ ਕਰਦਾ ਹੁੰਦਾ ਵੀ ਭਾਨੇ ਸਿੱਧੂ ਦਾ ਪੁਰਾਣਾ ਰਿਕਾਰਡ ਆਹ ਜੀ, ਇਹਨਾਂ ਨੇ ਮਰਡਰ ਕੀਤਾ ਹੋਇਆ, ਜਿਹਨਾਂ ਨੇ ਜ਼ਮੀਨ ਦੱਬੀ ਹੋਈ ਹੈ ਜੀ।
ਹੂੰ
ਉਹ ਪਤਾ ਨਹੀਂ ਅਗਲੇ ਦੇ ਪਰਸਨਲ ਲਾਈਫ ਨੇ ਨਾ, ਪਰਸਨਲ ਕੁਛ ਵੀ ਹੋ ਸਕਦਾ, ਕਿਸੇ ਦਾ ਕੁਛ ਵੀ ਹੋ ਸਕਦਾ ਹੈਗਾ।
ਹੂੰ ਹੂੰ
ਅਸੀਂ ਕਿਸੇ ਦੇ ਪਰਸਨਲ ਅਟੈਕ ਨਾ ਕਦੇ ਕਰੀਏ, ਨਾ ਕਦੇ ਕੀਤਾ, ਨਾ ਹੀ ਆਪਾਂ ਨੂੰ ਲੋੜ ਹੁੰਦੀ ਹੈ।
ਹੂੰ
ਪਰ ਹੁਣ ਭਾਨੇ ਸਿੱਧੂ ਦਾ ਰਿਕਾਰਡ ਆ ਜਿਹੜਾ ਸਰਕਾਰ ਨੇ ਇੱਕ ਕ੍ਰਿਮੀਨਲ ਰਿਕਾਰਡ ਬਣਾਤਾ।
ਹੂੰ
ਜਿੰਨਾ ਟਾਈਮ ਇਹ ਬਰੀ ਨਹੀਂ ਹੁੰਦਾ, ਸਾਲ ਲੱਗ ਜੇ, ਦੋ ਲੱਗ ਜਾਣ, ਤਿੰਨ ਲੱਗ ਜਾਣ, ਓਨਾ ਟਾਈਮ ਇਹ ਧੱਬਾ ਉੱਤੇ ਲੱਗਿਆ ਰਹੂਗਾ।
ਹੂੰ
ਪਰ ਇਹ ਧੱਬਾ ਸਿਰਫ ਤੇ ਸਿਰਫ ਸਟੇਟ ਦਾ ਧੱਬਾ ਹੈਗਾ, ਲੋਕਾਂ ਦੇ ਵਿੱਚ ਉਹ ਪੂਰਾ ਨਿਖਰ ਕੇ ਬਾਹਰ ਆਇਆ ਹੈਗਾ।
ਹੂੰ ਹੂੰ
ਇਸ ਕਰਕੇ ਇਹ ਜਿਹੜੀ ਇਹ ਕੇਸਿਸ ਨੇ, ਇਹ ਇਹਨਾਂ ਦੇ ਵਿੱਚ ਪੂਰਾ ਕਾਨੂੰਨ ਫਾਲੋ ਨਹੀਂ ਕੀਤਾ ਗਿਆ।
ਹੂੰ ਹੂੰ
ਇਹਨਾਂ ਕੇਸਾਂ ਦੇ ਵਿੱਚ ਜਿਹੜੀਆਂ ਸਟੋਰੀਆਂ ਨੇ ਉਹ ਉਹ ਸਾਰੀਆਂ ਮੈਨੂਪਲੇਟਡ ਨੇ, ਸਾਰੀ ਕਨਕੌਕਟਡ ਸਟੋਰੀ ਹੈ ਕਿ ਪਤਾ ਲੱਗੀ ਜਾਂਦੀ ਹੈ।
ਹੂੰ ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਵੀ ਇੱਕ ਉਹ ਕਹਿ ਰਿਹਾ ਵੀ ਮੈਂ ਸਕੂਟਰ 'ਤੇ ਜਾ ਰਿਹਾ ਸੀਗਾ, ਮੇਰੇ 'ਤੇ ਪਹਿਲਾਂ ਫੇਟ ਮਾਰੀ, ਕਿਵੇਂ ਘੇਰ ਕੇ ਤੇ ਮੇਰੀ ਸਿੱਧੀ ਚੈਨ ਸਨੈਚ ਕਰ ਲਈ ਵੀ ਮੇਰੇ ਡੰਡੇ ਡੁੰਡੇ ਮਾਰੇ।
ਹੂੰ ਹੂੰ ਹੂੰ
ਹੁਣ ਰਾਤ ਨੂੰ ਦਸ ਵਜੇ ਦਾ ਟਾਈਮ ਹੈ, ਬੰਦਾ ਸਕੂਟਰ 'ਤੇ ਜਾ ਰਿਹਾ ਹੈ, ਠੀਕ ਹੈ ਜੀ।
ਹੂੰ
ਤੇ ਜਿਸ ਹੁਣ ਆਪਾਂ ਖੜੇ ਹਾਂ, ਹੁਣ ਮੇਰੇ ਗਲ 'ਚ ਕੀ ਪਾਇਆ, ਤੁਹਾਡੇ 'ਚ ਕੀ ਪਾਇਆ, ਤੁਹਾਨੂੰ ਕੀ ਕੀ ਪਤਾ ਲੱਗੂਗਾ?
ਬਿਲਕੁਲ।
ਜਾਂ ਤਾਂ ਇਹ ਹੋਵੇ ਵੀ ਮੈਂ ਭਾਨੇ ਸਿੱਧੂ ਨੂੰ ਜਾਣਦਾ, ਭਾਨਾ ਸਿੱਧੂ ਮੇਰੇ ਕੋਲੇ ਬੈਠ ਕੇ ਗਿਆ ਸੀਗਾ, ਉਹਨੇ ਮੇਰੀ ਚੈਨ ਦੇਖੀ ਸੀ ਤੇ ਮੈਂ ਮੋਟਰਸਾਈਕਲ ਸਕੂਟਰ 'ਤੇ ਜਾ ਰਿਹਾ ਸੀ, ਉਹਨਾਂ ਨੇ ਫੇਟ ਮਾਰੀ, ਮੈਨੂੰ ਸੁੱਟਿਆ, ਮੈਨੂੰ ਕੁੱਟਮਾਰ ਕੀਤੀ, ਮੇਰੀ ਸਨੈਚਿੰਗ ਕਰਕੇ ਲੈ ਗਏ।
ਹੂੰ ਹੂੰ
ਫਿਰ ਤਾਂ ਸਟੋਰੀ ਕਿਤੇ ਕਿਤੇ ਹੁੰਦੀ ਸੀ।
ਹੂੰ
ਹੁਣ ਹੁਣ ਕੋਈ ਬੰਦਾ ਜਾ ਰਿਹਾ, ਹੁਣ ਤੁਸੀਂ ਇੱਧਰੋਂ ਆਏ ਹੋ ਜਾਂ ਮੈਂ ਇੱਧਰੋਂ ਆਇਆ ਗਾ, ਹੁਣ ਮੇਰੀ ਜੇਬ 'ਚ ਕੀ ਹੈ ਕਿਸੇ ਨੂੰ ਕੀ ਪਤਾ ਹੈਗਾ, ਜਾਂ ਮੇਰੇ ਗਲ 'ਚ ਕੀ ਹੈ ਕਿਸੇ ਨੂੰ ਕੀ ਪਤਾ ਹੈਗਾ।
ਹੂੰ ਹੂੰ
ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਭਾਨਾ ਸਿੱਧੂ ਇਹਨਾਂ ਨੇ ਇੱਕ ਨੰਬਰ ਦਾ ਲਟੇਰਾ ਵੀ ਬਣਾਤਾ, ਇਹਨਾਂ ਨੇ ਭਾਨਾ ਸਿੱਧੂ ਬਲੈਕਮੇਲਰ ਵੀ ਬਣਾਤਾ, ਇਹਨਾਂ ਨੇ ਭਾਨਾ ਸਿੱਧੂ ਦਾ ਜਿਹੜੀ ਸੁਸਾਇਟੀ ਦੇ ਵਿੱਚ ਜਾਤ ਪਾਤ ਪ੍ਰਤੀ ਉਹ ਵੀ ਸ਼ਬਦਾਂ ਦਾ ਨਿਚੋੜ ਕਰ ਉਹਦੀ ਛਵੀ ਪੂਰੀ ਖਰਾਬ ਕਰਤੀ।
ਹੂੰ ਹੂੰ ਬਈ ਛਵੀ ਖਰਾਬ ਕਰਤੀ। ਅੱਛਾ, ਇੱਕ ਚੀਜ਼ ਮੈਨੂੰ ਹੋਰ ਦੱਸ ਦਿਓ, ਮੈਂ ਲਾਸਟ ਸਵਾਲ ਹੀ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਕਾਨੂੰਨ ਨੂੰ ਫੋਲੋ ਨਹੀਂ ਕੀਤਾ ਗਿਆ, ਤੁਸੀਂ ਇਹ ਵੀ ਗੱਲ ਕੀਤੀ ਕਿ ਸੱਤ ਸਾਲ ਤੋਂ ਘੱਟ ਅ, ਦੀ ਅ, ਸਜ਼ਾ ਜਿਹੜੇ ਕੇਸ ਦੇ ਵਿੱਚ ਹੁੰਦੀ ਹੈ, ਉਹਨਾਂ ਦੇ ਵਿੱਚ ਪਹਿਲਾਂ ਮਤਲਬ ਨੋਟਿਸ ਦੇਣਾ ਜਿਹੜਾ ਲਾਜ਼ਮੀ ਹੁੰਦਾ, ਇਨਫੋਰਮ ਕਰਨਾ ਜਿਹੜਾ ਲਾਜ਼ਮੀ ਹੁੰਦਾ ਕਿ ਭਈ ਤੇਰੇ ਤੇ ਐਫ ਆਈ ਆਰ ਦਰਜ ਹੋਈ ਆ। ਜਿਹੜੀ ਆਪਾਂ ਇਹ ਦੋ- ਦੋਨੋਂ ਐਫ ਆਈ ਆਰ ਤੁਸੀਂ ਵੀ ਪੜ੍ਹੀਆਂ, ਮੈਂ ਵੀ ਪੜ੍ਹੀਆਂ, ਇਹਨਾਂ ਦੋਨੋਂ ਐਫ ਆਈ ਆਰ ਦੇ ਵਿੱਚ ਵੀ ਸੇਮ ਪ੍ਰੋਸੀਜਰ ਹੋਣਾ ਚਾਹੀਦਾ ਸੀ ਕਿ ਦੋਨਾਂ ਦੇ ਵਿੱਚ ਹੀ ਉਹਨੂੰ ਇਨਫੋਰਮ ਕਰਨਾ ਪਹਿਲਾਂ ਲਾਜ਼ਮੀ ਸੀ ਪੁਲਿਸ ਵੱਲੋਂ, ਜੇਕਰ ਉਹ ਕਾਨੂੰਨੀ ਤਰੀਕੇ ਨਾਲ ਚੱਲਦੇ?
ਬਿਲਕੁਲ ਬਿਲਕੁਲ, ਇਹਨਾਂ ਦੋਨੇ ਕੇਸਾਂ ਦੇ ਵਿੱਚ ਉਹਨੂੰ ਨੋਟਿਸ ਦੇਣਾ ਜ਼ਰੂਰੀ ਸੀ।
ਹੂੰ
ਫਿਰ ਜਦੋਂ ਜੇ ਨੋਟਿਸ ਤੋਂ ਬਾਅਦ ਨਾ ਉਹ ਆਉਂਦਾ ਤਾਂ ਉਹਦੀ ਅਰੈਸਟ ਪਾ ਸਕਦੇ ਸੀਗੇ।
ਤਾਂ ਹੂੰ
ਹਾਂ ਬਿਲਕੁਲ, ਜਿਹੜੀ ਪਹਿਲੀ ਗੱਲ ਤਾਂ ਨੋਟਿਸ ਤਾਂ ਸੈਕਿੰਡ ਪ੍ਰੋਵੀਜ਼ਨ ਆ, ਜਿਹੜੀ ਫਸਟ ਪ੍ਰੋਵੀਜ਼ਨ ਸੀ ਇਨਵੈਸਟੀਗੇਸ਼ਨ ਕਰਨ ਵਾਲੀ, ਜਿਹੜੀ ਇਨਵੈਸਟੀਗੇਸ਼ਨ ਆਫੀਸਰ ਨੇ ਇਨਵੈਸਟੀਗੇਸ਼ਨ ਕੀਤੀ ਆ, ਉੱਥੇ ਇਹਨੂੰ ਬੁਲਾਉਣਾ ਜ਼ਰੂਰੀ ਸੀ।
ਹੂੰ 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 ਹੂੰ
ਲੀਗਲੀ ਇਹਨੂੰ ਨੋਟਿਸ ਭੇਜਣਾ ਜ਼ਰੂਰੀ ਸੀਗਾ ਵੀ ਇਹਨੂੰ ਜਿਹਨੂੰ ਇਹ ਪਰਵਾਨਾ ਕਹਿੰਦੇ ਨੇ ਆਪਦੀ ਭਾਸ਼ਾ ਦੇ ਵਿੱਚ, ਸਟੇਟ ਏਜੰਸੀ ਕਹਿੰਦੀ ਹੈ, ਉਹ ਭੇਜਣਾ ਜ਼ਰੂਰੀ ਸੀਗਾ ਵੀ ਤੇਰੇ ਖਿਲਾਫ ਆਹ ਸ਼ਿਕਾਇਤ ਆਈ ਆ, ਤੂੰ ਆਹ ਕੰਮ ਕੀਤਾ ਹੈਗਾ, ਸਾਡੀ ਜਿਹੜੀ ਤਫਤੀਸ਼ ਆ ਉਹਦੇ ਵਿੱਚ ਸ਼ਾਮਲ ਹੋ ਕੇ ਸਾਡੇ ਨਾਲ ਗੱਲ ਕਰਨੀ ਦੀ, ਤੂੰ ਬਿਆਨ ਲਿਖਾ ਵੀ ਇਹ ਗੱਲ ਸੱਚਾਈ ਕੀ ਹੈਗੀ।
ਹੂੰ ਹੂੰ ਹੂੰ
ਮੈਂ ਇੰਨੀਆਂ ਕਿੰਨੀਆਂ ਐਫ I application ਆਪਣੇ ਪੰਜਾਬ ਦੇ ਵਿੱਚ ਘੱਟੋ ਘੱਟ ਜੇ ਮਾਨਸਾ ਬਠਿੰਡੇ ਡਿਸਟ੍ਰਿਕਟ ਦੀ ਕਰੀਏ ਤਾਂ ਪੰਜ ਚਾਰ ਲੱਖ ਪੈਂਡਿੰਗ ਪਈ ਹੈ, ਲੰਮੇ ਸਮੇਂ ਤੋਂ ਪਈ ਹੈ।
ਹੂੰ ਹੂੰ
ਅਸੀਂ ਸਾਡੇ ਨਾਲ ਕੋਈ ਹਾਦਸਾ ਹੋ ਜਾਂਦਾ ਹੈਗਾ, ਅਸੀਂ ਉੱਥੋਂ ਦੀ ਸੀਨੀਅਰ ਆਫੀਸਰ ਨੂੰ ਐਪਲੀਕੇਸ਼ਨ ਮੂਵ ਕਰ ਦਿੰਦੇ ਹਾਂ, ਉਹ ਸਬੋਰਡੀਨੇਟ ਨੂੰ ਇੰਟਰਸਟਮੈਂਟ ਕਰਨ ਤੋਂ ਬਾਅਦ ਉਹ ਇਹੀ ਪਈ ਰਹਿੰਦੀ ਹੈ।
ਹੂੰ ਹੂੰ
ਕਿੰਨੇ ਕੁ ਪਰਚੇ ਦਰਜ ਹੋਏ ਨੇ?
ਹੂੰ ਹੂੰ
ਤੇ ਜਿਹੜਾ ਟਰੈਵਲ ਏਜੰਟਸ ਦੇ ਖਿਲਾਫ ਇਹ ਪਿਆ ਹੋਇਆ ਹੈਗਾ ਜਾਂ ਉਹਨਾਂ ਨੂੰ ਤੁਸੀਂ ਇੱਕ ਗੱਲ ਮੰਨੋ ਵੀ ਜਿਹੜੇ ਟਰੈਵਲ ਏਜੰਟ ਨੇ, ਮੈਂ ਨਹੀਂ ਕਹਿੰਦਾ ਵੀ ਸਾਰੇ ਚੋਰ ਹੁੰਦੇ ਨੇ, ਪਰ ਇਹਨਾਂ ਦੀ ਮੈਜੋਰਟੀ ਹੈ ਜਿਹੜੀ ਉਹ ਚੋਰਾਂ ਦੀ ਹੈ।
ਹੂੰ
ਠੱਗ ਟਾਈਪ ਬੰਦੇ ਨੇ, ਨਾ ਨਾ ਕਿਸੇ ਕੋਲ ਲਾਇਸੈਂਸ ਆ, ਨਾ ਕਿਸੇ ਕੋਲ ਕੋਈ ਬਿਲਡਿੰਗ ਆ ਆਪਦੀ ਆ, ਕੱਖ ਨਹੀਂ ਇਹਨਾਂ ਕੋਲ ਹੈਗਾ। ਤੇ ਜਿਹੜਾ ਉਹਨੂੰ ਬੰਦਾ ਉਹਨਾਂ ਪਿੱਛੇ ਕੰਮ ਕਰ ਰਿਹਾ ਹੈਗਾ, ਉਹਨਾਂ ਨੂੰ ਲੋਕਾਂ ਨਾਲ ਜਿਹੜਾ ਠੱਗੀਆਂ ਵੱਜੀਆਂ ਹੋਈਆਂ ਉਹਨਾਂ ਤੋਂ ਪੈਸੇ ਕਢਵਾ ਰਿਹਾ ਹੈਗਾ, ਤਾਂ ਉਹ ਕੋਈ ਬਹੁਤਾ ਵੱਡਾ ਕ੍ਰਾਈਮ ਨਹੀਂ ਕਰ ਰਿਹਾ, ਉਹ ਹੈਲਪ ਹੀ ਕਰ ਰਿਹਾ ਸਮਾਜ ਦੀ। ਉਹ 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 ਉਦੋਂ ਬੰਦੇ ਪੈਦਾ ਹੁੰਦੇ ਨੇ ਜਦੋਂ ਜਦੋਂ ਕੋਈ ਨਾ ਕੋਈ ਜਿਹੜੀ ਤੁਹਾਡੀ ਮੇਨ ਏਜੰਸੀ ਆ ਸਟੇਟ ਦੀ, ਉਹ ਫੇਲੀਅਰ ਹੋ ਜੇ। ਇਸ ਕਰਕੇ ਸਟੇਟ ਏਜੰਸੀ ਦਾ ਫੇਲੀਅਰ ਸੀਗਾ, ਭਾਨੇ ਸਿੱਧੂ ਕੋਲੇ ਲੋਕ ਜਾਣ ਲੱਗੇ ਤੇ ਉਹਨੂੰ ਦੱਬਣਾ ਕਿਵੇਂ ਆ, ਉਹਦਾ ਕਰੈਕਟਰ ਖਰਾਬ ਕਰਕੇ, ਛਵੀ ਸਮਾਜ ਦੇ ਵਿੱਚ ਖਰਾਬ ਕਰਕੇ, ਫਿਰ ਇਹ ਜਿਹੜਾ ਇਹ ਦੋਨੇ ਤਿੰਨੇ ਪਰਚੇ ਦਰਜ ਕੀਤੇ ਗਏ ਨੇ, ਇਹ ਜਮਾਂ ਘੋਰ ਕਾਨੂੰਨ ਦੀ ਉਲੰਘਣਾ ਹੋਈ ਹੈਗੀ। ਤੇ ਇੱਕ ਜਿਹੜੇ ਜਿਹੜੇ ਇਹ ਗੱਲ ਕਹਿ ਕੇ ਆਏ ਸੀਗੇ ਵੀ ਅਸੀਂ ਬਦਲਾਖੋਰੀ ਵਾਲੀ ਰਾਜਨੀਤੀ ਨਹੀਂ ਕਰਦੇ ਹੈਗੇ, ਜਿਹੜੇ ਇਹ ਗੱਲ ਕਹਿ ਕੇ ਆਏ ਸੀਗੇ ਵੀ ਕਿਸੇ ਮੈਂ ਤੁਹਾਡੇ ਸਾਰਿਆਂ ਦਾ ਸੀਐਮ ਆਗਾ, ਮੈਂ ਇਕੱਲੇ ਇਹਨਾਂ ਦਾ ਮੁੱਖ ਮੰਤਰੀ ਨਹੀਂ ਗਾ, ਮੈਂ ਜਿੰਨਾ ਸਾਰੇ ਪੰਜਾਬ ਦਾ ਸੀਐਮ ਆ, ਤਾਂ ਦੇਖ ਲਓ ਵੀ ਕਿਸ ਤਰ੍ਹਾਂ ਜਿਹੜੀਆਂ ਇਹ ਐਫ ਆਈ ਆਰਾਂ ਹੋ ਰਹੀਆਂ ਨੇ, ਇਹਨਾਂ ਦੇ ਵਿੱਚ ਜੱਗ ਜ਼ਾਹਰ ਹੋ ਗਿਆ, ਜੱਗ ਜ਼ਾਹਰ ਹੋ ਗਿਆ ਵੀ ਜਿਹੜੇ ਜਿਹੜੇ ਬੰਦੇ, ਦੇਖੋ ਲੱਖਾ ਬੋਲਿਆ, ਲੱਖੇ ਖਿਲਾਫ ਪਰਚੇ, ਖੈਰਾ ਸਾਹਿਬ ਬੋਲੇ, ਖੈਰਾ ਸਾਹਿਬ ਦੇ ਉੱਤੇ ਭਾਨੇ ਭਾਨੇ ਦੇ ਪਰਚੇ, ਹੁਣ ਇੱਕ ਦੋ ਬੰਦੇ ਹੋਰ ਬੋਲੀ ਜਾਂਦੇ ਨੇ, ਉਹਨਾਂ ਦੇ ਖਿਲਾਫ ਵੀ ਹੋਣਗੇ ਪਰਚੇ। ਜਿਹੜੇ ਜਿਹੜੇ ਤੁਹਾਡੇ ਵਰਗਾ ਮੀਡੀਆ ਕੰਮ ਕਰੀ ਜਾਂਦਾ ਹੈਗਾ, ਕਿੰਨਿਆਂ ਦੀ ਮੋਨਟਾਈਜੇਸ਼ਨ ਰੱਦ ਕਰਤੀ, ਕਿੰਨੇ ਲਾਇਸੈਂਸ ਰੱਦ ਕਰਤਾ, ਕਿੰਨੇ ਸਾਰਾ, ਮਤਲਬ ਕਿ ਜਿਹੜਾ ਬੰਦਾ ਪੰਜਾਬ ਦੇ ਹਿੱਤ ਦੇ ਵਿੱਚ ਬੋਲਦਾ ਹੈਗਾ ਜਾਂ ਜਿਹੜਾ ਬੰਦਾ ਕਹਿੰਦਾ ਸਰਕਾਰ ਨੂੰ ਕੰਡੈਮ ਕਰਦਾ ਵੀ ਸਰਕਾਰ ਆਹ ਕੰਮ ਗਲਤ ਕਰ ਰਹੀ ਹੈਗੀ, ਤਾਂ ਉਹ ਜਿਹੜਾ ਕੰਮ ਗਲਤ ਹੋ ਰਿਹਾ ਹੈਗਾ ਉਹਨੂੰ ਅਸੀਂ ਗਲਤ ਕਹਾਂਗੇ। ਤੇ ਜੇ ਅਸੀਂ ਗਲਤ ਕਹਾਂਗੇ ਤਾਂ ਸਾਡੀ ਸਟੇਟ ਏਜੰਸੀ ਹੈ ਜਿਹੜੀ ਉਹ ਸੀਐਮ ਸਾਹਿਬ ਦੇ ਮਗਰ ਲਾ ਕੇ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਸਾਰੇ ਪੰਜਾਬ ਨੂੰ ਮੇਰੀ ਇੱਕੋ ਹੀ ਬੇਨਤੀ ਹੈ ਵੀ ਆਪਾਂ ਇਸ ਜਿਹੜਾ ਤਸ਼ੱਦਦ ਹੋ ਰਿਹਾ ਪੰਜਾਬ ਦੇ ਵਿੱਚ, ਜਿਹੜਾ ਸਾਡਾ ਰਾਜਾ ਪੰਜਾਬ ਦਾ, ਜਿਹੜਾ ਉਹ ਸਾਨੂੰ ਹੁਣ ਸਮਝਣੋਂ ਕੁਛ ਹਟ ਗਿਆ, ਉਹਦੇ ਖਿਲਾਫ ਇਕਜੁੱਟ ਹੋਣ ਦੀ ਲੋੜ ਹੈਗੀ। ਅਸੀਂ ਉਹਦੇ ਖਿਲਾਫ ਕਹਿੰਦੇ ਹਾਂ, ਨਾ ਕਿ ਉਹਦਾ ਕੋਈ ਅਸੀਂ ਨਿੱਜੀ ਕਿਸੇ ਦੇ ਖਿਲਾਫ ਨਹੀਂ ਪੈਂਦੇ। ਅਸੀਂ ਕਹਿੰਦੇ ਹਾਂ ਵੀ ਸੀਐਮ ਜਿਹੜਾ ਪੰਜਾਬ ਦਾ ਰਾਜਾ ਹੈਗਾ, ਉਹ ਪੰਜਾਬ ਦੇ ਲੋਕਾਂ ਨਾਲ ਧੱਕਾ ਕਰਨ ਲੱਗ ਗਿਆ, ਜਿਹੜੇ ਸਮਾਜ ਸੇਵੀ ਬੰਦੇ ਨੇ, ਜਿਹੜੇ ਲੋਕਾਂ ਦੀ ਹੈਲਪ ਕਰਦੇ ਨੇ, ਉਹਨਾਂ ਨਾਲ ਧੱਕਾ ਹੋ ਰਿਹਾ, ਉਹਦੇ ਖਿਲਾਫ ਇਕਜੁੱਟ ਹੋਣ ਦੀ ਲੋੜ ਹੈਗੀ। ਇੱਥੇ ਭਾਨੇ ਸਿੱਧੂ ਨਾਲ ਖੜਨ ਦੀ ਲੋੜ ਹੈਗੀ। ਇਹ ਫੇਰ ਹੀ ਪੰਜਾਬ ਦਾ ਜਿਹੜਾ ਜਿਹੜਾ ਯੂਥ ਬਚੂਗਾ, ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਬਣਿਆ ਰਹੂਗਾ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸੋ ਐਡਵੋਕੇਟ ਸਾਹਿਬ ਦੇ ਨਾਲ ਗੱਲਬਾਤ ਕੀਤੀ, ਮਤਲਬ ਹੋਰ ਚੀਜ਼ਾਂ ਤਾਂ ਬੜੀਆਂ ਸਾਹਮਣੇ ਆ ਗਈਆਂ ਸੀ ਕਿ ਭਾਨੇ ਸਿੱਧੂ ਦਾ ਇਹ ਹੋਇਆ ਜਾਂ ਭਾਨੇ ਸਿੱਧੂ ਨੂੰ ਕਿਸ ਤਰ੍ਹਾਂ ਦੇ ਨਾਲ ਘਰੋਂ ਉਸ ਦਿਨ ਪੁਲਿਸ ਲੈ ਕੇ ਜਾਂਦੀ ਹੈ, ਕਿਸ ਤਰ੍ਹਾਂ ਦੇ ਨਾਲ ਭਾਨਾ ਸਿੱਧੂ ਜਾਂਦਾ ਹੈ, ਕਿਸ ਤਰ੍ਹਾਂ ਦੇ ਨਾਲ ਅਰੈਸਟ ਪਾਈ ਜਾਂਦੀ ਹੈ, ਫਿਰ ਜ਼ਮਾਨਤ ਹੁੰਦੀ ਹੈ, ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਰਿਮਾਂਡ ਤੇ ਲਿਜਾਇਆ ਜਾਂਦਾ। ਦੋ ਐਫ ਆਈ ਆਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਤਾਂ ਸੋਚਿਆ ਕਿ ਕਾਨੂੰਨੀ ਨੁਕਤੇ, ਕਾਨੂੰਨ ਕੀ ਕਹਿੰਦਾ ਆ ਕਿ ਕਿਸ ਤਰ੍ਹਾਂ ਦੇ ਨਾਲ ਅਰੈਸਟ ਜਿਹੜੇ ਕੀ ਜਿਸ ਤਰ੍ਹਾਂ ਦੇ ਨਾਲ ਅਰੈਸਟ ਪਾਈ, ਕੀ ਉਹ ਸਹੀ ਤਰੀਕਾ ਸੀ, ਕੀ ਉਹ ਸਹੀ ਢੰਗ ਸੀ, ਉਸ ਤਰੀਕੇ ਦੇ ਨਾਲ ਅਰੈਸਟ ਪੈਣੀ ਚਾਹੀਦੀ ਸੀ। ਤਾਂ ਐਡਵੋਕੇਟ ਸਾਹਿਬ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਇਨਫੋਰਮ ਕਰਨਾ, ਦੋਨੋਂ ਐਫ ਆਈ ਆਰ ਦੇ ਵਿੱਚ ਪਹਿਲਾਂ ਇਨਫੋਰਮ ਕਰਨਾ ਜਿਹੜਾ ਉਹ ਲਾਜ਼ਮੀ ਸੀ, ਪੁਲਿਸ ਦੇ ਵੱਲੋਂ ਇਨਫੋਰਮ ਕੀਤਾ ਜਾਂਦਾ ਇੱਕ ਵਾਰ, ਦੋ ਵਾਰ, ਤਿੰਨ ਵਾਰ। ਜੇਕਰ ਉਸ ਤੋਂ ਬਾਅਦ ਵੀ ਨਹੀਂ ਆਉਂਦੀ ਸੀ ਤਾਂ ਫਿਰ ਗ੍ਰਿਫਤਾਰੀ ਦੇ ਵਾਰੰਟ ਤੇ ਫਿਰ ਗ੍ਰਿਫਤਾਰ ਕਰਕੇ ਲਿਆਂਦਾ ਜਾਣਾ ਚਾਹੀਦਾ ਸੀ। ਇਹ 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 ਕਾਨੂੰਨ ਕਾਨੂੰਨ ਦੀ ਕਹਿੰਦੇ ਨੇ ਕਿ ਕਾਨੂੰਨ ਦੀ ਉਲੰਘਣਾ ਹੋਈ ਹੈ, ਜੇਕਰ ਸਹੀ ਤਰੀਕੇ ਦੇ ਨਾਲ ਗ੍ਰਿਫਤਾਰੀ ਹੁੰਦੀ ਤਾਂ ਇਸ ਤਰ੍ਹਾਂ ਦੇ ਨਾਲ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਜਾਣਾ ਬਣਦਾ ਸੀ। ਤੋਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ, ਧੰਨਵਾਦ ਜੀ।